ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਮੇਰੇ RAM ਰਾਏ ਜਿਉ ਰਾਖੇ ਤਿਉ ਰਹੀਐ। ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਐ। ਤੁਧ ਭਾਵੇ ਤਾਂ ਨਾਮ ਜਪਾਵੇ, ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਐ। ਜੋ ਪ੍ਰਭ ਕਰੇ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ, ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ, ਜੋ ਪ੍ਰਭ ਕਰੈ ਸੋਈ ਭਲ ਮਾਨੋ।
ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਹੁਕਮ ਬੂਝ ਸੁਖ ਪਾਈਐ ਰੇ। ਹੁਕਮ ਬੂਝ ਸੁਖ ਪਾਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨਹੁ। ਜੋ ਪ੍ਰਭ ਕਰੈ ਸੋਈ ਭਲ ਮਾਨਹੁ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨਹੁ। ਜੋ ਪ੍ਰਭ ਕਰੈ ਸੋਈ ਭਲ ਮਾਨਹੁ। ਪਾਰਬ੍ਰਹਮ ਪੂਰਨ ਪਰਮੇਸ਼ਰ, ਮਨ ਤਾ ਕੀ ਓਟ ਗਹੀਜੈ ਰੇ। ਜਿਨ ਧਾਰੇ ਬ੍ਰਹਮੰਡ ਖੰਡ, ਹਰ ਤਾ ਕੋ ਨਾਮ ਜਪੀਜੈ ਰੇ।
ਜਿਨ ਧਾਰੇ ਬ੍ਰਹਮੰਡ ਖੰਡ, ਹਰ ਤਾ ਕੋ ਨਾਮ ਜਪੀਜੈ ਰੇ। ਹਰ ਤਾ ਕੋ ਨਾਮ ਜਪੀਜੈ ਰੇ। ਹਰ ਤਾ ਕੋ ਨਾਮ ਜਪੀਜੈ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਕੋਟ ਪਤਿਤ ਉਧਾਰੇ ਖਿਨ ਮੈਂ, ਕਰਤੇ ਬਾਰ ਨ ਲਾਗੇ ਰੇ। ਕੋਟ ਪਤਿਤ ਉਧਾਰੇ ਖਿਨ ਮੈਂ, ਕਰਤੇ ਬਾਰ ਨਾ ਲਾਗੇ ਰੇ। ਕਰਤੇ ਬਾਰ ਨਾ ਲਾਗੇ ਰੇ। ਕਰਤੇ ਬਾਰ ਨਾ ਲਾਗੇ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੇ ਤਿਸੈ ਨਿਵਾਜੈ ਰੇ।
ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੇ ਤਿਸੈ ਨਿਵਾਜੇ ਰੇ। ਜਿਸ ਭਾਵੇ ਤਿਸੈ ਨਿਵਾਜੇ ਰੇ। ਜਿਸ ਭਾਵੇ ਤਿਸੈ ਨਿਵਾਜੇ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸਭ ਕੋ ਮਾਤ ਪਿਤਾ ਪ੍ਰਤਪਾਲਕ, ਜੀ ਪ੍ਰਾਨ ਸੁਖ ਸਾਗਰ ਰੇ। ਦੇਂਦੇ ਤੋਟ ਨਾਹੀ ਤਿਸ ਕਰਤੇ, ਪੂਰ ਰਹਿਓ ਰਤਨਾਗਰ ਰੇ। ਪੂਰ ਰਹਿਓ ਰਤਨਾਗਰ ਰੇ। ਪੂਰ ਰਹਿਓ ਰਤਨਾਗਰ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ।
ਜਾਚਕ ਜਾਚੇ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ। ਨਾਨਕ ਦਾਸ ਤਾ ਕੀ ਸ਼ਰਣਾਈ, ਜਾਤੇ ਬਿਰਥਾ ਨਾ ਕੋਈ ਰੇ। ਜਾਤੇ ਬਿਰਥਾ ਬਿਰਥਾ ਨਾ ਕੋਈ ਰੇ। ਜਾਤੇ ਬਿਰਥਾ ਨਾ ਕੋਈ ਰੇ। ਜਾਤੇ ਬਿਰਥਾ ਨਾ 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 ਕੋਈ ਰੇ। ਨਾਨਕ ਦਾਸ ਤਾ ਕੀ ਸ਼ਰਣਾਈ, ਜਾਤੇ ਬਿਰਥਾ ਨਾ ਕੋਈ ਰੇ। ਨਾਨਕ ਦਾਸ ਤਾ ਕੀ ਸ਼ਰਣਾਈ, ਜਾਤੇ ਬਿਰਥਾ ਨਾ ਕੋਈ ਰੇ। ਨਾਨਕ ਦਾਸ ਤਾ ਕੀ ਸ਼ਰਣਾਈ, ਜਾਤੇ ਬਿਰਥਾ ਨਾ ਕੋਈ ਰੇ। ਜਾਤੇ ਬਿਰਥਾ ਨਾ ਕੋਈ ਰੇ। ਜਾਤੇ ਬਿਰਥਾ ਨਾ ਕੋਈ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੁਖ ਦੁਖ ਓਹੀ ਧਿਆਈਐ ਰੇ। ਸੁਖ ਦੁਖ ਓਹੀ ਧਿਆਈਐ ਰੇ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਸੋਈ ਭਲ ਮਾਨੋ, ਸੋਈ ਭਲ ਮਾਨੋ। ਵਾਹਿਗੁਰੂ ਜੀ। ਸਭ।